ਸਰ, ਜਿਹੜੇ ਮੁਲਜ਼ਮ ਪੇਸ਼ ਕਰ ਰਹੇ ਹੋ ਅਦਾਲਤ ਤੇ, ਕੀ ਮਾਮਲਾ ਦਰਜ ਹੋਇਆ? ਕੌਣ ਹੈ ਲੋਕ? ਨਾਮ ਨਾ ਬੋਲੀ ਕੋਈ।
ਇਹ ਕੁੜੀ ਆ ਕੋਈ ਸੰਗਰੂਰ ਤੋਂ, ਉਸ ਦੀ ਸਟੇਟਮੈਂਟ ਤੇ ਪਰਚਾ ਦਰਜ ਹੋਇਆ ਸੀ। ਦੀ ਆਂਟੀ ਮੈਨੂੰ ਕਿਸੇ ਹੋਟਲਾਂ 'ਚ ਲੈ ਕੇ ਮੇਰੇ ਨਾਲ ਜ਼ਬਰਦਸਤੀ ਕਰਾਉਂਦੀ ਰਹੀ ਹੈ, ਜਿਸ ਦੇ ਆਧਾਰ ਤੇ ਰਾਉਂਡ ਅਪ ਕੀਤਾ ਗਿਆ ਸੀ। ਉਸ ਦੀ ਪੁੱਛ ਗਿੱਛ ਦੇ ਆਧਾਰ ਤੇ ਮੁਕੱਦਮਾ 'ਚ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਤੇ ਕਿਹੜੀ ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਹੋਇਆ ਇਹਨਾਂ ਦੇ ਖਿਲਾਫ?
ਇਹਨਾਂ ਦੇ 65, 308 2, 41 2 BNS, 6 POCSO act ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਅੱਜ ਪੇਸ਼ ਕਰ ਰਹੇ ਹੋ, ਰਿਮਾਂਡ ਲਿਓਗੇ ਕਿ ਪਹਿਲਾਂ?
ਪਹਿਲਾਂ ਆਲਰੇਡੀ ਪੁਲਿਸ ਰਿਮਾਂਡ ਪਰ ਨੇ, ਅੱਜ ਪੁਲਿਸ ਰਿਮਾਂਡ ਖਤਮ ਹੋ ਰਿਹਾ ਇਹਨਾਂ ਦਾ।
ਅੱਜ ਪੇਸ਼ ਕਰ ਰਹੇ ਹੋ?
ਹਾਂ, ਦੁਬਾਰਾ ਪੇਸ਼ ਕਰ ਰਿਹਾ।
ਠੀਕ। ਇਹਦੇ ਵਿੱਚ ਕਾਬੂ ਆ ਗਏ ਤਿੰਨੋਂ ਬੰਦੇ ਫਿਰ?
ਹਾਂਜੀ।
ਸਰ, ਜਿਹੜੇ ਮੁਲਜ਼ਮ ਪੇਸ਼ ਕਰ ਰਹੇ ਹੋ ਅਦਾਲਤ ਤੇ, ਕੀ ਮਾਮਲਾ ਦਰਜ ਹੋਇਆ? ਕੌਣ ਹੈ ਲੋਕ? ਨਾਮ ਨਾ ਬੋਲੀ ਕੋਈ।
ਇਹ ਕੁੜੀ ਆ ਕੋਈ ਸੰਗਰੂਰ ਤੋਂ, ਉਸ ਦੀ ਸਟੇਟਮੈਂਟ ਤੇ ਪਰਚਾ ਦਰਜ ਹੋਇਆ ਸੀ। ਦੀ ਆਂਟੀ ਮੈਨੂੰ ਕਿਸੇ ਹੋਟਲਾਂ 'ਚ ਲੈ ਕੇ ਮੇਰੇ ਨਾਲ ਜ਼ਬਰਦਸਤੀ ਕਰਾਉਂਦੀ ਰਹੀ ਹੈ, ਜਿਸ ਦੇ ਆਧਾਰ ਤੇ ਰਾਉਂਡ ਅਪ ਕੀਤਾ ਗਿਆ ਸੀ। ਉਸ ਦੀ ਪੁੱਛ ਗਿੱਛ ਦੇ ਆਧਾਰ ਤੇ ਮੁਕੱਦਮਾ 'ਚ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਤੇ ਕਿਹੜੀ ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਹੋਇਆ ਇਹਨਾਂ ਦੇ ਖਿਲਾਫ?
ਇਹਨਾਂ ਦੇ 65, 308 2, 41 2 BNS, 6 POCSO act ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਅੱਜ ਪੇਸ਼ ਕਰ ਰਹੇ ਹੋ, ਰਿਮਾਂਡ ਲਿਓਗੇ ਕਿ ਪਹਿਲਾਂ?
ਪਹਿਲਾਂ ਆਲਰੇਡੀ ਪੁਲਿਸ ਰਿਮਾਂਡ ਪਰ ਨੇ, ਅੱਜ ਪੁਲਿਸ ਰਿਮਾਂਡ ਖਤਮ ਹੋ ਰਿਹਾ ਇਹਨਾਂ ਦਾ।
ਅੱਜ ਪੇਸ਼ ਕਰ ਰਹੇ ਹੋ?
ਹਾਂ, ਦੁਬਾਰਾ ਪੇਸ਼ ਕਰ ਰਿਹਾ।
ਠੀਕ। ਇਹਦੇ ਵਿੱਚ ਕਾਬੂ ਆ ਗਏ ਤਿੰਨੋਂ ਬੰਦੇ ਫਿਰ?
ਹਾਂਜੀ।
ਸਰ, ਜਿਹੜੇ ਮੁਲਜ਼ਮ ਪੇਸ਼ ਕਰ ਰਹੇ ਹੋ ਅਦਾਲਤ ਤੇ, ਕੀ ਮਾਮਲਾ ਦਰਜ ਹੋਇਆ? ਕੌਣ ਹੈ ਲੋਕ? ਨਾਮ ਨਾ ਬੋਲੀ ਕੋਈ।
ਇਹ ਕੁੜੀ ਆ ਕੋਈ ਸੰਗਰੂਰ ਤੋਂ, ਉਸ ਦੀ ਸਟੇਟਮੈਂਟ ਤੇ ਪਰਚਾ ਦਰਜ ਹੋਇਆ ਸੀ। ਦੀ ਆਂਟੀ ਮੈਨੂੰ ਕਿਸੇ ਹੋਟਲਾਂ 'ਚ ਲੈ ਕੇ ਮੇਰੇ ਨਾਲ ਜ਼ਬਰਦਸਤੀ ਕਰਾਉਂਦੀ ਰਹੀ ਹੈ, ਜਿਸ ਦੇ ਆਧਾਰ ਤੇ ਰਾਉਂਡ ਅਪ ਕੀਤਾ ਗਿਆ ਸੀ। ਉਸ ਦੀ ਪੁੱਛ ਗਿੱਛ ਦੇ ਆਧਾਰ ਤੇ ਮੁਕੱਦਮਾ 'ਚ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਤੇ ਕਿਹੜੀ ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਹੈ ਇਹਨਾਂ ਦੇ ਖਿਲਾਫ?
ਇਹਨਾਂ ਦੇ 65, 308 2, 41 2 BNS, 6 POCSO act ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਅੱਜ ਪੇਸ਼ ਕਰ ਰਹੇ ਹੋ, ਰਿਮਾਂਡ ਲਿਓਗੇ ਕਿ ਪਹਿਲਾਂ?
ਪਹਿਲਾਂ ਆਲਰੇਡੀ ਪੁਲਿਸ ਰਿਮਾਂਡ ਪਰ ਨੇ, ਅੱਜ ਪੁਲਿਸ ਰਿਮਾਂਡ ਖਤਮ ਹੋ ਰਿਹਾ ਇਹਨਾਂ ਦਾ।
ਅੱਜ ਪੇਸ਼ ਕਰ ਰਹੇ ਹੋ?
ਹਾਂ, ਦੁਬਾਰਾ ਪੇਸ਼ ਕਰ ਰਿਹਾ।
ਠੀਕ। ਇਹਦੇ ਵਿੱਚ ਕਾਬੂ ਆ ਗਏ ਤਿੰਨੋਂ ਬੰਦੇ ਫਿਰ?
ਹਾਂਜੀ।
ਤਾਂ ਜਿਹੜੇ ਮੁਲਜ਼ਮ ਪੇਸ਼ ਕਰ ਰਹੇ ਹੋ ਅਦਾਲਤ 'ਚ, ਕੀ ਮਾਮਲਾ ਦਰਜ ਹੋਇਆ ਹੈ? ਕੌਣ ਹੈ ਲੋਕ? ਨਾਮ ਨਾ ਬੋਲੇ ਕੋਈ।
ਇਹ ਕੁੜੀ ਆ ਕੋਈ ਸੰਗਰੂਰ ਤੋਂ, ਉਸ ਦੀ ਸਟੇਟਮੈਂਟ ਤੇ ਪਰਚਾ ਦਰਜ ਹੋਇਆ ਸੀ। ਦੀ ਆਂਟੀ ਮੈਨੂੰ ਕਿਸੇ ਹੋਟਲਾਂ 'ਚ ਲੈ ਕੇ ਮੇਰੇ ਨਾਲ ਜ਼ਬਰਦਸਤੀ ਕਰਾਉਂਦੀ ਰਹੀ ਹੈ, ਜਿਸ ਦੇ ਆਧਾਰ ਤੇ ਰਾਉਂਡ ਅਪ ਕੀਤਾ ਗਿਆ ਸੀ। ਉਸ ਦੀ ਪੁੱਛ ਗਿੱਛ ਦੇ ਆਧਾਰ ਤੇ ਮੁਕੱਦਮਾ 'ਚ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਤੇ ਕਿਹੜੀ ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਹੈ ਇਹਨਾਂ ਦੇ ਖਿਲਾਫ?
ਇਹਨਾਂ ਦੇ 65, 308 2, 41 2 BNS, 6 POCSO act ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਅੱਜ ਪੇਸ਼ ਕਰ ਰਹੇ ਹੋ, ਰਿਮਾਂਡ ਲਿਓਗੇ ਕਿ ਪਹਿਲਾਂ?
ਪਹਿਲਾਂ ਆਲਰੇਡੀ ਪੁਲਿਸ ਰਿਮਾਂਡ ਪਰ ਨੇ, ਅੱਜ ਪੁਲਿਸ ਰਿਮਾਂਡ ਖਤਮ ਹੋ ਰਿਹਾ ਇਹਨਾਂ ਦਾ।
ਅੱਜ ਪੇਸ਼ ਕਰ ਰਹੇ ਹੋ?
ਹਾਂ, ਦੁਬਾਰਾ ਪੇਸ਼ ਕਰ ਰਿਹਾ।
ਠੀਕ। ਇਹਦੇ ਵਿੱਚ ਕਾਬੂ ਆ ਗਏ ਤਿੰਨੋਂ ਬੰਦੇ ਫਿਰ?
ਹਾਂਜੀ।
ਤਾਂ ਜਿਹੜੇ ਮੁਲਜ਼ਮ ਪੇਸ਼ ਕਰ ਰਹੇ ਹੋ ਅਦਾਲਤ 'ਚ, ਕੀ ਮਾਮਲਾ ਦਰਜ ਹੋਇਆ ਹੈ? ਕੌਣ ਹੈ ਲੋਕ? ਨਾਮ ਨਾ ਬੋਲੇ ਕੋਈ।
ਇਹ ਕੁੜੀ ਆ ਕੋਈ ਸੰਗਰੂਰ ਤੋਂ, ਉਸ ਦੀ ਸਟੇਟਮੈਂਟ ਤੇ ਪਰਚਾ ਦਰਜ ਹੋਇਆ ਸੀ। ਦੀ ਆਂਟੀ ਮੈਨੂੰ ਕਿਸੇ ਹੋਟਲਾਂ 'ਚ ਲੈ ਕੇ ਮੇਰੇ ਨਾਲ ਜ਼ਬਰਦਸਤੀ ਕਰਾਉਂਦੀ ਰਹੀ ਹੈ, ਜਿਸ ਦੇ ਆਧਾਰ ਤੇ ਰਾਉਂਡ ਅਪ ਕੀਤਾ ਗਿਆ ਸੀ। ਉਸ ਦੀ ਪੁੱਛ ਗਿੱਛ ਦੇ ਆਧਾਰ ਤੇ ਮੁਕੱਦਮਾ 'ਚ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਤੇ ਕਿਹੜੀ ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਹੈ ਇਹਨਾਂ ਦੇ ਖਿਲਾਫ?
ਇਹਨਾਂ ਦੇ 65, 308 2, 41 2 BNS, 6 POCSO act ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਅੱਜ ਪੇਸ਼ ਕਰ ਰਹੇ ਹੋ, ਰਿਮਾਂਡ ਲਿਓਗੇ ਕਿ ਪਹਿਲਾਂ?
ਪਹਿਲਾਂ ਆਲਰੇਡੀ ਪੁਲਿਸ ਰਿਮਾਂਡ ਪਰ ਨੇ, ਅੱਜ ਪੁਲਿਸ ਰਿਮਾਂਡ ਖਤਮ ਹੋ ਰਿਹਾ ਇਹਨਾਂ ਦਾ।
ਅੱਜ ਪੇਸ਼ ਕਰ ਰਹੇ ਹੋ?
ਹਾਂ, ਦੁਬਾਰਾ ਪੇਸ਼ ਕਰ ਰਿਹਾ।
ਠੀਕ। ਇਹਦੇ ਵਿੱਚ ਕਾਬੂ ਆ ਗਏ ਤਿੰਨੋਂ ਬੰਦੇ ਫਿਰ?
ਹਾਂਜੀ।
ਤਾਂ ਜਿਹੜੇ ਮੁਲਜ਼ਮ ਪੇਸ਼ ਕਰ ਰਹੇ ਹੋ ਅਦਾਲਤ 'ਚ, ਕੀ ਮਾਮਲਾ ਦਰਜ ਹੋਇਆ ਹੈ? ਕੌਣ ਹੈ ਲੋਕ? ਨਾਮ ਨਾ ਬੋਲੇ ਕੋਈ।
ਇਹ ਕੁੜੀ ਆ ਕੋਈ ਸੰਗਰੂਰ ਤੋਂ, ਉਸ ਦੀ ਸਟੇਟਮੈਂਟ ਤੇ ਪਰਚਾ ਦਰਜ ਹੋਇਆ ਸੀ। ਦੀ ਆਂਟੀ ਮੈਨੂੰ ਕਿਸੇ ਹੋਟਲਾਂ 'ਚ ਲੈ ਕੇ ਮੇਰੇ ਨਾਲ ਜ਼ਬਰਦਸਤੀ ਕਰਾਉਂਦੀ ਰਹੀ ਹੈ, ਜਿਸ ਦੇ ਆਧਾਰ ਤੇ ਰਾਉਂਡ ਅਪ ਕੀਤਾ ਗਿਆ ਸੀ। ਉਸ ਦੀ ਪੁੱਛ ਗਿੱਛ ਦੇ ਆਧਾਰ ਤੇ ਮੁਕੱਦਮਾ 'ਚ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਤੇ ਕਿਹੜੀ ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਹੋਇਆ ਇਹਨਾਂ ਦੇ ਖਿਲਾਫ?
ਇਹਨਾਂ ਦੇ 65, 308 2, 41 2 BNS, 6 POCSO act ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਅੱਜ ਪੇਸ਼ ਕਰ ਰਹੇ ਹੋ, ਰਿਮਾਂਡ ਲਿਓਗੇ ਕਿ ਪਹਿਲਾਂ?
ਪਹਿਲਾਂ ਆਲਰੇਡੀ ਪੁਲਿਸ ਰਿਮਾਂਡ ਪਰ ਨੇ, ਅੱਜ ਪੁਲਿਸ ਰਿਮਾਂਡ ਖਤਮ ਹੋ ਰਿਹਾ ਇਹਨਾਂ ਦਾ।
ਅੱਜ ਪੇਸ਼ ਕਰ ਰਹੇ ਹੋ?
ਹਾਂ, ਦੁਬਾਰਾ ਪੇਸ਼ ਕਰ ਰਿਹਾ।
ਠੀਕ। ਇਹਦੇ ਵਿੱਚ ਕਾਬੂ ਆ ਗਏ ਤਿੰਨੋਂ ਬੰਦੇ ਨੇ?
ਹਾਂਜੀ।
ਤਾਂ ਜਿਹੜੇ ਮੁਲਜ਼ਮ ਪੇਸ਼ ਕਰ ਰਹੇ ਹੋ ਅਦਾਲਤ 'ਤੇ, ਕੀ ਮਾਮਲਾ ਦਰਜ ਹੋਇਆ, ਕੌਣ ਹੈ ਲੋਕ, ਨਾਮ ਨਾ ਬੋਲੇ।
ਕੁੜੀ ਆ ਕੋਈ ਸੰਗਰੂਰ ਤੋਂ, ਉਸ ਦੀ ਸਟੇਟਮੈਂਟ ਤੇ ਪਰਚਾ ਦਰਜ ਹੋਇਆ ਸੀ। ਦੀ ਆਂਟੀ ਮੈਨੂੰ ਕਿਸੇ ਹੋਟਲਾਂ 'ਚ ਲੈ ਕੇ ਮੇਰੇ ਨਾਲ ਜ਼ਬਰਦਸਤੀ ਕਰਾਉਂਦੀ ਰਹੀ ਹੈ, ਜਿਸ ਦੇ ਆਧਾਰ ਤੇ ਰਾਉਂਡ ਅਪ ਕੀਤਾ ਗਿਆ ਸੀ। ਉਸ ਦੀ ਪੁੱਛ ਗਿੱਛ ਦੇ ਆਧਾਰ ਤੇ ਮੁਕੱਦਮਾ 'ਚ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਤੇ ਕਿਹੜੀ ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਹੋਇਆ ਇਹਨਾਂ ਦੇ ਖਿਲਾਫ?
ਇਹਨਾਂ ਦੇ 65, 308 2, 41 2 BNS, 6 POCSO act ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਅੱਜ ਪੇਸ਼ ਕਰ ਰਹੇ ਹੋ, ਰਿਮਾਂਡ ਲਿਓਗੇ ਕਿ ਪਹਿਲਾਂ?
ਪਹਿਲਾਂ ਆਲਰੇਡੀ ਪੁਲਿਸ ਰਿਮਾਂਡ ਪਰ ਨੇ, ਅੱਜ ਪੁਲਿਸ ਰਿਮਾਂਡ ਖਤਮ ਹੋ ਰਿਹਾ ਇਹਨਾਂ ਦਾ।
ਅੱਜ ਪੇਸ਼ ਕਰ ਰਹੇ ਹੋ?
ਹਾਂ, ਦੁਬਾਰਾ ਪੇਸ਼ ਕਰ ਰਿਹਾ।
ਠੀਕ। ਇਹਦੇ ਵਿੱਚ ਕਾਬੂ ਆ ਗਏ ਤਿੰਨੋਂ ਬੰਦੇ ਨੇ?
ਹਾਂਜੀ।
ਤਾਂ ਜਿਹੜੇ ਮੁਲਜ਼ਮ ਪੇਸ਼ ਕਰ ਰਹੇ ਹੋ ਅਦਾਲਤ 'ਤੇ, ਕੀ ਮਾਮਲਾ ਦਰਜ ਹੋਇਆ, ਕੌਣ ਹੈ ਲੋਕ, ਨਾਮ ਨਾ ਬੋਲੇ।
ਕੁੜੀ ਆ ਕੋਈ ਸੰਗਰੂਰ ਤੋਂ, ਉਸ ਦੀ ਸਟੇਟਮੈਂਟ ਤੇ ਪਰਚਾ ਦਰਜ ਹੋਇਆ ਸੀ। ਦੀ ਆਂਟੀ ਮੈਨੂੰ ਕਿਸੇ ਹੋਟਲਾਂ 'ਚ ਲੈ ਕੇ ਮੇਰੇ ਨਾਲ ਜ਼ਬਰਦਸਤੀ ਕਰਾਉਂਦੀ ਰਹੀ ਹੈ, ਜਿਸ ਦੇ ਆਧਾਰ ਤੇ ਰਾਉਂਡ ਅਪ ਕੀਤਾ ਗਿਆ ਸੀ। ਉਸ ਦੀ ਪੁੱਛ ਗਿੱਛ ਦੇ ਆਧਾਰ ਤੇ ਮੁਕੱਦਮਾ 'ਚ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਤੇ ਕਿਹੜੀ ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਹੋਇਆ ਇਹਨਾਂ ਦੇ ਖਿਲਾਫ?
ਇਹਨਾਂ ਦੇ 65, 308 2, 41 2 BNS, 6 POCSO act ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਅੱਜ ਪੇਸ਼ ਕਰ ਰਹੇ ਹੋ, ਰਿਮਾਂਡ ਲਿਓਗੇ ਕਿ ਪਹਿਲਾਂ?
ਪਹਿਲਾਂ ਆਲਰੇਡੀ ਪੁਲਿਸ ਰਿਮਾਂਡ ਪਰ ਨੇ, ਅੱਜ ਪੁਲਿਸ ਰਿਮਾਂਡ ਖਤਮ ਹੋ ਰਿਹਾ ਇਹਨਾਂ ਦਾ।
ਅੱਜ ਪੇਸ਼ ਕਰ ਰਹੇ ਹੋ?
ਹਾਂ, ਦੁਬਾਰਾ ਪੇਸ਼ ਕਰ ਰਿਹਾ।
ਠੀਕ। ਇਹਦੇ ਵਿੱਚ ਕਾਬੂ ਆ ਗਏ ਤਿੰਨੋਂ ਬੰਦੇ ਨੇ?
ਹਾਂਜੀ।
ਤਾਂ ਜਿਹੜੇ ਮੁਲਜ਼ਮ ਪੇਸ਼ ਕਰ ਰਹੇ ਹੋ ਅਦਾਲਤ 'ਤੇ, ਕੀ ਮਾਮਲਾ ਦਰਜ ਹੋਇਆ, ਕੌਣ ਹੈ ਲੋਕ, ਨਾਮ ਨਾ ਬੋਲੇ।
ਕੁੜੀ ਆ ਕੋਈ ਸੰਗਰੂਰ ਤੋਂ, ਉਸ ਦੀ ਸਟੇਟਮੈਂਟ ਤੇ ਪਰਚਾ ਦਰਜ ਹੋਇਆ ਸੀ। ਦੀ ਆਂਟੀ ਮੈਨੂੰ ਕਿਸੇ ਹੋਟਲਾਂ 'ਚ ਲੈ ਕੇ ਮੇਰੇ ਨਾਲ ਜ਼ਬਰਦਸਤੀ ਕਰਾਉਂਦੀ ਰਹੀ ਹੈ, ਜਿਸ ਦੇ ਆਧਾਰ ਤੇ ਰਾਉਂਡ ਅਪ ਕੀਤਾ ਗਿਆ ਸੀ। ਉਸ ਦੀ ਪੁੱਛ ਗਿੱਛ ਦੇ ਆਧਾਰ ਤੇ ਮੁਕੱਦਮਾ 'ਚ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਤੇ ਕਿਹੜੀ ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਹੈ ਇਹਨਾਂ ਦੇ ਖਿਲਾਫ?
ਇਹਨਾਂ ਦੇ 65, 308 2, 41 2 BNS, 6 POCSO act ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਅੱਜ ਪੇਸ਼ ਕਰ ਰਹੇ ਹੋ, ਰਿਮਾਂਡ ਲਿਓਗੇ ਕਿ ਪਹਿਲਾਂ ਕੋਈ?
ਪਹਿਲਾਂ ਆਲਰੇਡੀ ਪੁਲਿਸ ਰਿਮਾਂਡ ਪਰ ਨੇ, ਅੱਜ ਪੁਲਿਸ ਰਿਮਾਂਡ ਖਤਮ ਹੋ ਰਿਹਾ ਇਹਨਾਂ ਦਾ।
ਅੱਜ ਪੇਸ਼ ਕਰ ਰਹੇ ਹੋ?
ਹਾਂ, ਦੁਬਾਰਾ ਪੇਸ਼ ਕਰ ਰਿਹਾ।
ਠੀਕ। ਇਹਦੇ ਵਿੱਚ ਕਾਬੂ ਆ ਗਏ ਤਿੰਨੋਂ ਬੰਦੇ ਫਿਰ?
ਹਾਂਜੀ।